ਪੰਜਾਬ ਸਰਕਾਰ ਦੇ ਵੱਡੇ ਪੁਲਿਸ ਅਫਸਰ ਤਾਂ ਕਰਪਸ਼ਨ ਦੇ ਵਿੱਚ ਫਸ ਗਏ ਅਤੇ ਹੁਣ ਸਰਕਾਰ ਆਂਗਣਵਾੜੀ ਵਰਕਰਾਂ ਨੂੰ ਪੁਲਸੀਆ ਪਾਵਰ ਦੇ ਕੇ ਕਿਸਾਨਾਂ ਦੇ ਸਾਹਮਣੇ ਕਰਨ ਜਾ ਰਹੀ ਹੈ ਤੇ ਉਹ ਛੋਟੇ ਬੱਚਿਆਂ ਦੀ ਜ਼ਿੰਦਗੀ ਤੇ ਭਵਿੱਖ ਦੇ ਨਾਲ ਸਿੱਧਾ ਖਿਲਵਾੜ ਕਰਨ ਜਾ ਰਹੀ ਹੈ। ਨਵੀਂ ਕਰਤੂਤ, ਨਵਾਂ ਕਾਰਨਾਮਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਾਹਮਣੇ ਆਇਆ, ਇੱਕ ਨੋਟੀਫਿਕੇਸ਼ਨ ਵੀ ਜਾਰੀ ਹੋਇਆ। ਦਰਅਸਲ ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਪੰਜਾਬ ਦੇ ਵਿੱਚ ਜਦੋਂ ਇਹ ਮਹੀਨਾ ਆਉਂਦਾ, ਜਦੋਂ ਝੋਨਾ ਕੱਟਣਾ ਹੁੰਦਾ, ਵੱਡੇ ਪੱਧਰ ਉੱਪਰ ਕਹਿੰਦੇ ਪਰਾਲੀ ਸਾੜੀ ਜਾਂਦੀ ਹੈ ਤੇ ਉਹ ਅਰਵਿੰਦ ਕੇਜਰੀਵਾਲ ਦੇ ਜਾ ਕੇ ਦਿੱਲੀ ਦੇ ਵਿੱਚ ਧੂੰਆਂ ਕਰ ਦਿੱਤਾ ਜਾਂਦਾ ਹੈ, ਜਿਸ ਕਰਕੇ ਪ੍ਰਦੂਸ਼ਣ ਪ੍ਰਦੂਸ਼ਣ ਹੋ ਜਾਂਦਾ। ਸੁਪਰੀਮ ਕੋਰਟ ਵੱਲੋਂ ਵੀ ਗਾਈਡਲਾਈਨ ਜਾਰੀ ਹੋ ਜਾਂਦੀ ਹੈ ਤੇ ਕਹਿੰਦੇ ਹੁਣ ਕਿਸਾਨਾਂ ਦੇ ਉੱਪਰ ਲਗਾਤਾਰ ਐਫ ਆਈ ਆਰ ਵੀ ਦਰਜ ਹੋ ਰਹੀ ਹੈ। ਪਰ ਹੁਣ ਇੱਕ ਨਵਾਂ ਪੰਗਾ, ਨਵਾਂ ਪੇਚਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਸਾਨਾਂ ਵਾਸਤੇ ਖੜਾ ਕਰ ਦਿੱਤਾ ਤੇ ਦੂਸਰੇ ਪਾਸੇ ਆਂਗਣਵਾੜੀ ਵਰਕਰਾਂ ਵਾਸਤੇ ਵੀ। ਜਿਹੜਾ ਕੰਮ ਪੁਲਿਸ ਮੁਲਾਜ਼ਮਾਂ ਦਾ ਹੁੰਦਾ ਹੈ, ਜਿਹੜਾ ਕੰਮ ਅਫਸਰਾਂ ਦਾ ਹੁੰਦਾ ਹੈ, ਉਹ ਹੁਣ ਕਹਿੰਦੇ ਆਂਗਣਵਾੜੀ ਵਰਕਰਾਂ ਕਰਨਗੀਆਂ, ਜਿਨ੍ਹਾਂ ਨੂੰ ਤੁਸੀਂ ਛੇ ਛੇ ਮਹੀਨੇ ਤਨਖਾਹਾਂ ਨਹੀਂ ਦਿੰਦੇ, ਜਿਨ੍ਹਾਂ ਨੂੰ ਪਹਿਲਾਂ ਹੀ ਤੁਸੀਂ ਲੋਕਾਂ ਦੇ ਨਾਲ ਲੜਵਾ ਰਹੇ ਹੋ ਕਿ ਰਾਸ਼ਨ ਕੱਟ ਦਿੱਤੇ ਆਂਗਣਵਾੜੀ ਵਰਕਰਾਂ ਨੇ। ਫੂਡ ਐਂਡ ਸਪਲਾਈ ਦਾ ਸਾਰਾ ਕੰਮਕਾਜ ਪਹਿਲਾਂ ਹੀ ਤੁਸੀਂ ਆਂਗਣਵਾੜੀ ਵਰਕਰਾਂ ਨੂੰ ਸੌਂਪ ਦਿੱਤਾ। ਉਹ ਤੁਹਾਡੇ ਰਾਸ਼ਨ ਵੰਡਣ, ਉਹ ਤੁਹਾਡੇ ਜਾ ਕੇ ਘਰ ਘਰ 'ਚ ਫੋਟੋਆਂ ਖਿੱਚਣ ਜਾਂ ਉਹ ਬੱਚਿਆਂ ਦਾ ਭਵਿੱਖ ਸਵਾਰਨ। ਇਸ ਕਰਕੇ ਗੱਲ ਕਰ ਰਹੇ ਹਾਂ ਕਿਉਂਕਿ ਹੁਣ ਨਵਾਂ ਨੋਟੀਫਿਕੇਸ਼ਨ ਇੱਕ ਜਾਰੀ ਹੋਇਆ, ਜਿਸ ਦੇ ਵਿੱਚ ਲਿਖਿਆ ਹੈ ਕਿ ਆਂਗਣਵਾੜੀ ਵਰਕਰਾਂ ਤੇ ਸੁਪਰਵਾਈਜ਼ਰਾਂ ਪਿੰਡਾਂ ਦੇ ਵਿੱਚ ਘਰ ਘਰ ਜਾਣਗੀਆਂ। ਘਰ ਘਰ ਜਾ ਕੇ ਕੀ ਕਰਨਗੀਆਂ? ਕਿਸਾਨਾਂ ਦੇ ਨਾਲ ਖੈਬਰਨਗੀਆਂ, ਕਿਸਾਨਾਂ ਨੂੰ ਚੇਤਾਵਨੀ ਦੇਣਗੀਆਂ, ਕਿਸਾਨਾਂ ਨੂੰ ਕਹਿਣਗੀਆਂ ਕਿ ਜੇਕਰ ਤੁਸੀਂ ਪਰਾਲੀ ਨੂੰ ਅੱਗ ਲਾਈ ਤਾਂ ਤੁਹਾਡੇ ਤੇ ਪਰਚੇ ਪਾ ਦਾਂਗੇ, ਜੇਕਰ ਤੁਸੀਂ ਪਰਾਲੀ ਨੂੰ ਅੱਗ ਲਾਈ ਤਾਂ ਤੁਹਾਡੀ Pension ਬੰਦ ਹੋ ਜੂਗੀ, ਜੇਕਰ ਤੁਸੀਂ ਪਰਾਲੀ ਨੂੰ ਅੱਗ ਲਾਈ ਤਾਂ ਸਰਕਾਰੀ ਸਕੀਮਾਂ ਦਾ ਲਾਭ ਤੁਹਾਨੂੰ ਨਹੀਂ ਮਿਲਣਾ, ਤੁਹਾਡੇ ਡਾਟੇ ਦੀਆਂ ਰੈੱਡ ਐਂਟਰੀਆਂ ਹੋ ਜਾਣਗੀਆਂ। ਇਹ ਬਕਾਇਦਾ ਦਫ਼ਤਰ ਉਪ ਮੰਡਲ ਮੈਜਿਸਟਰੇਟ ਗਿੱਦੜਬਾਹਾ ਦਾ ਮੇਰੇ ਹੱਥ ਦੇ ਵਿੱਚ ਨੋਟੀਫਿਕੇਸ਼ਨ ਹੈ। ਕਿਸ ਵੱਲ ਭੇਜਿਆ? ਬਾਲ ਵਿਕਾਸ ਤੇ ਪ੍ਰੋਜੈਕਟ ਅਫਸਰ, ਜਿਹੜਾ ਸੀਡੀਪੀਓ ਹੁੰਦਾ ਹੈ। ਤੇ ਕੀ ਕੁਝ ਲਿਖਿਆ? ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਸੰਬੰਧੀ ਵਿਸ਼ਾ ਇਹ ਲਿਖਿਆ ਹੋਇਆ। ਅੱਗੋਂ ਕੀ ਕੁਝ ਲਿਖਿਆ ਨੋਟੀਫਿਕੇਸ਼ਨ ਦੇ ਵਿੱਚ, ਉਹ ਪੂਰਾ ਪੜ੍ਹ ਦਿੰਨਾ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਨੂੰ ਲਿਖਿਆ ਜਾਂਦਾ ਹੈ ਕਿ ਆਪਣੇ ਅਧੀਨ ਆਉਂਦੇ ਆਂਗਣਵਾੜੀ ਵਰਕਰ ਅਤੇ ਸੁਪਰਵਾਈਜ਼ਰ ਦੀ ਡਿਊਟੀ ਲਗਾਈ ਜਾਵੇ ਕਿ ਉਹ ਹਰੇਕ ਪਿੰਡ ਦੇ ਘਰ ਘਰ ਜਾ ਕੇ ਲੋਕਾਂ ਨੂੰ ਅਗਾਹ ਕਰਨ ਕਿ ਜੇਕਰ ਉਹਨਾਂ ਵੱਲੋਂ ਸਰਕਾਰ ਦੀਆਂ ਹਦਾਇਤਾਂ ਦੀ ਉਲੰਘਣਾ ਕਰਕੇ ਪਰਾਲੀ ਨੂੰ ਅੱਗ ਲਗਾਈ ਗਈ ਤਾਂ ਸੰਬੰਧਿਤ ਵਿਅਕਤੀ ਜਾਂ ਉਸਦੇ ਪਰਿਵਾਰ ਦੇ ਮੈਂਬਰ ਜੋ ਵੀ ਸਰਕਾਰ ਵੱਲੋਂ Pension ਸਕੀਮ ਪ੍ਰਾਪਤ ਕਰਦਾ ਹੈ ਤੇ Pension ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰ ਦਿੱਤੀ ਜਾਵੇਗੀ ਅਤੇ ਇਸ ਤੋਂ ਬਾਅਦ Pension ਦੁਬਾਰਾ ਬਹਾਲ ਨਹੀਂ ਕੀਤੀ ਜਾਵੇਗੀ। ਇਸ ਤੋਂ ਇਲਾਵਾ ਸਰਕਾਰ ਮਿਲਦੀਆਂ ਹੋਰ ਸਕੀਮਾਂ ਤੋਂ ਵੀ ਲਾਭ ਖਤਮ ਕਰ ਦਿੱਤਾ ਜਾਵੇਗਾ ਅਤੇ ਵਿਅਕਤੀ ਵਿਰੁੱਧ ਐਫ ਆਈ ਆਰ ਦਰਜ ਕੀਤੀ ਜਾਵੇਗੀ। ਆਂਗਣਵਾੜੀ ਵਰਕਰਾਂ ਇਸ ਸੰਬੰਧੀ ਰਿਪੋਰਟ ਕਰਨ ਲਈ ਜ਼ਿੰਮੇਵਾਰ ਹੋਣਗੀਆਂ।
ਲੋ ਜੀ, ਹੁਣ ਥਾਣਿਆਂ ਦੇ ਵਿੱਚ ਐਫ I R ਵੀ ਆਂਗਣਵਾੜੀ ਵਰਕਰਾਂ ਦਰਜ ਕਰਵਾਉਣਗੀਆਂ ਤੇ ਜਾ ਕੇ ਦੁਸ਼ਮਣੀਆਂ ਵੀ ਕਿਸਾਨਾਂ ਦੇ ਨਾਲ ਲੈਣਗੀਆਂ। ਪਹਿਲਾਂ ਤੁਹਾਡੇ ਸੀਡੀਪੀਓ ਅਫਸਰ ਅਧਿਕਾਰੀਆਂ ਨੂੰ ਜਦੋਂ ਕਿਸਾਨ ਘੇਰਦੇ ਸੀ, ਉਦੋਂ ਚਾਰ ਚਾਰ ਘੰਟੇ ਪੁਲਿਸ ਮੁਲਾਜ਼ਮ ਤੁਹਾਡੇ ਉੱਥੇ ਨਹੀਂ ਪਹੁੰਚਦੇ ਸੀ ਕਿ ਉਹਨਾਂ ਨੂੰ ਛੁਡਾਇਆ ਜਾ ਸਕੇ। ਹੁਣ ਵਿਚਾਰੀਆਂ ਆਂਗਣਵਾੜੀ ਵਰਕਰਾਂ ਦੀ ਤੁਸੀਂ ਪਿੰਡਾਂ ਦੇ ਵਿੱਚ ਦੁਸ਼ਮਣੀਆਂ ਪਵਾ ਰਹੇ ਹੋ, ਘਰ ਘਰ ਜਾ ਕੇ ਉਹਨਾਂ ਨੂੰ ਇਹ ਕੰਮ ਲਾ ਰਹੇ ਹੋ। ਸਰਕਾਰ ਦੇ ਕੋਲ ਵਿਅਕਤੀ ਨਹੀਂ ਹੋਣਗੇ ਮੰਨਿਆ, ਪਰ ਕੀ ਤੁਸੀਂ ਬੱਚਿਆਂ ਦੇ ਭਵਿੱਖ ਦੇ ਨਾਲ ਵੀ ਖਿਲਵਾੜ ਕਰੋਗੇ? ਸਵਾਲ ਇੱਥੇ ਇਹ ਵੱਡਾ ਹੁੰਦਾ ਕਿ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਿਵੇਂ ਹੋਊਗਾ, ਉਹ ਤੁਹਾਨੂੰ ਦੱਸਦੇ ਹਾਂ ਕਿ ਇੱਕ ਸ਼ਹਿਰਾਂ ਦੇ ਵਿੱਚ ਅੱਜਕੱਲ ਟ੍ਰੈਂਡ ਚੱਲ ਗਿਆ ਕਿ ਪ੍ਰਾਈਵੇਟ ਕ੍ਰੈਚ ਖੁੱਲ ਗਏ ਹੈ ਤੇ ਨਾਲ ਦੀ ਨਾਲ ਆਂਗਣਵਾੜੀ ਸੈਂਟਰ ਵੀ ਸਰਕਾਰ ਵੱਲੋਂ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਮਦਦ ਦੇ ਨਾਲ ਦੋਨੇ ਮਿਲ ਜੁਲ ਕੇ ਚਲਾਉਂਦੇ, ਜਿਸ ਦੇ ਵਿੱਚ ਉਹ ਛੋਟੇ ਬੱਚੇ ਆਉਂਦੇ ਆ ਜਿਨ੍ਹਾਂ ਦਾ ਭਵਿੱਖ ਸਵਾਰਿਆ ਜਾਂਦਾ, ਮਤਲਬ ਕਿ ਉਹਨਾਂ ਨੂੰ ਬੈਠਣਾ ਉੱਠਣਾ ਸਿਖਾਇਆ ਜਾਂਦਾ, ਥੋੜਾ ਬਹੁਤਾ ਪੜ੍ਹਾਇਆ ਜਾਂਦਾ, ਨਾਲ ਦੀ ਨਾਲ ਉਹਨਾਂ ਨੂੰ ਖਵਾਇਆ ਜਾਂਦਾ। ਮਤਲਬ ਕਿ ਜਿਹੜੇ ਸ਼ੁਰੂਆਤੀ ਆਪਾਂ ਕਹੀਏ ਕਿ ਸੰਸਕਾਰ ਹੁੰਦੇ, ਉਹ ਬੱਚੇ ਦੇ ਆਂਗਣਵਾੜੀ ਸੈਂਟਰ ਦੇ ਵਿੱਚ ਭਰੇ ਜਾਂਦੇ ਆ। ਪਰ ਤੁਸੀਂ ਪਹਿਲਾਂ ਹੀ ਆਂਗਣਵਾੜੀ ਸੈਂਟਰਾਂ ਨੂੰ ਇੱਕ ਤਰ੍ਹਾਂ ਦਾ ਬੰਦ ਕਰ ਦਿੱਤਾ। ਬੰਦ ਇਸ ਕਰਕੇ ਕਹਿ ਰਿਹਾ ਹੈਗਾ ਕਿ ਤੁਸੀਂ ਉਹ ਆਂਗਣਵਾੜੀ ਵਰਕਰਾਂ ਨੂੰ ਆਪਣੇ ਕਹਿੰਦੇ ਤੁਸੀਂ ਜਾ ਕੇ ਘਰ ਘਰ ਰਾਸ਼ਨ ਵੰਡੋ। ਕੀ ਆਂਗਣਵਾੜੀ ਵਰਕਰਾਂ ਜਿਹੜੇ ਡਿਪੂਆਂ ਦਾ ਕੰਮ ਹੈ, ਉਹ ਰਾਸ਼ਨ ਵੰਡਣ ਵਾਸਤੇ ਲੱਗੀਆਂ ਹੋਈਆਂ? ਆਂਗਣਵਾੜੀ ਹੈਲਪਰਾਂ ਕੀ ਰਾਸ਼ਨ ਵੰਡਣ ਵਾਸਤੇ ਲੱਗੀਆਂ ਹੋਈਆਂ, ਜਾਂ ਉਹ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਉਹ ਬੱਚਿਆਂ ਨੂੰ ਬਿਠਾਉਣ ਵਾਸਤੇ ਲੱਗੀਆਂ ਹੋਈਆਂ? ਇੱਕ ਪਾਸੇ ਸਿੱਖਿਆ ਮੰਤਰੀ ਪੰਜਾਬ ਦੇ, ਹਾਲਾਂਕਿ ਇਹ ਤਾਂ ਮਹਿਕਮਾ ਬਲਜੀਤ ਕੌਰ ਕੌਰ ਕੋਲ ਆਉਂਦਾ, ਤੇ ਸਿੱਖਿਆ ਮੰਤਰੀ ਪੰਜਾਬ ਦੇ ਕਹਿੰਦੇ ਅਸੀਂ ਟੀਚਰਾਂ ਨੂੰ ਕਿਸੇ ਹੋਰ ਪਾਸੇ ਨਹੀਂ ਲਾਵਾਂਗੇ। ਕਿ ਆਂਗਣਵਾੜੀ ਵਰਕਰਾਂ ਨੂੰ ਤੁਸੀਂ ਟੀਚਰ ਨਹੀਂ ਸਮਝਦੇ? ਜਿਨ੍ਹਾਂ ਨੇ ਬੁਨਿਆਦ ਰੱਖਣੀ ਹੁੰਦੀ ਹੈ, ਉਹ ਬੱਚੇ ਭਵਿੱਖ ਜਿਹੜੇ ਤਿਆਰ ਹੋਣਾ ਹੁੰਦਾ, ਉਹਨਾਂ ਨੇ ਬੁਨਿਆਦ ਆਂਗਣਵਾੜੀ ਸੈਂਟਰਾਂ ਦੇ ਵਿੱਚ ਉਸ ਬੱਚਿਆਂ ਦੀ ਬੁਨਿਆਦ ਰੱਖੀ ਜਾਂਦੀ ਹੈ। ਪਰ ਤੁਸੀਂ ਕਹਿ ਰਹੇ ਹੋ ਕਿ ਉਹ ਬੱਚਿਆਂ ਨੂੰ ਨਾ ਪੜ੍ਹਾਓ, ਜਾ ਕੇ ਪਰਾਲੀ ਦੀ ਅੱਗ ਬੁਝਾਓ, ਜਾ ਕੇ ਖੇਤਾਂ ਦੇ ਵਿੱਚ ਬਾਲਟੀਆਂ ਚੱਕ ਲਓ ਤੇ ਪਾਣੀ ਪਾਓ। ਕਿ ਕੋਈ ਕਿਸਾਨਾਂ ਨੂੰ ਸਮਝਾਓ ਕਿ ਅੱਗ ਨਾ ਲਾਓ। ਕਿਹੜੀ ਇੱਕ ਐਸੀ ਸਰਕਾਰ ਤੁਸੀਂ ਚਲਾ ਰਹੇ ਹੈਗੇ ਹੋ ਕਿ ਮੁੱਖ ਮੰਤਰੀ ਨੂੰ ਕਹਿ ਦਿੱਤਾ ਜਾਵੇ ਕਿ ਜਾ ਕੇ ਤੁਸੀਂ ਹਰਾ ਪੈਨ ਨਾ ਚਲਾਓ, ਤੁਸੀਂ ਜਾ ਕੇ ਦਫ਼ਤਰ ਦੇ ਵਿੱਚ ਰਜਿਸਟਰੀਆਂ ਕਰੋ। ਕਿ ਮੁੱਖ ਮੰਤਰੀ ਰਜਿਸਟਰੀਆਂ ਕਰਨਗੇ ਪੰਜਾਬ ਦੀਆਂ? ਜਿੰਦਾ ਕੰਮ ਹੈਗਾ ਉਹਨੂੰ ਹੀ ਸੋਭਦਾ ਹੈਗਾ। ਆਂਗਣਵਾੜੀ ਵਰਕਰਾਂ ਨੂੰ ਬੱਚਿਆਂ ਦਾ ਭਵਿੱਖ ਬਣਾਉਣ ਦਿਓ, ਬੱਚਿਆਂ ਨੂੰ ਖਾਣਾ ਖਵਾਉਣ ਦਿਓ। ਇੱਥੋਂ ਤੱਕ ਕਿ ਆਂਗਣਵਾੜੀ ਵਰਕਰਾਂ ਨੂੰ ਪਰੇਸ਼ਾਨ ਕਰ ਦਿੱਤਾ ਪੰਜਾਬ ਸਰਕਾਰ ਨੇ ਕਿ ਦੋ ਦੋ ਸੌ ਫੋਟੋਆਂ ਹਰੇਕ ਮਹੀਨੇ, ਤਿੰਨ ਤਿੰਨ ਸੌ ਫੋਟੋਆਂ ਖਿੱਚਣੀ ਹੈ ਤੇ ਉਹਨਾਂ ਦੇ ਘਰ ਘਰ ਜਾ ਕੇ ਲੋਕਾਂ ਦੇ ਫੋਟੋਆਂ ਖਿੱਚਣੀਆਂ ਕਿ ਤੁਹਾਡੇ ਤੱਕ ਰਾਸ਼ਨ ਪਹੁੰਚ ਗਿਆ, ਤੁਹਾਡੇ ਤੱਕ ਰਾਸ਼ਨ ਪਹੁੰਚ ਗਿਆ। ਕਿ ਤੁਹਾਡਾ ਫੂਡ ਐਂਡ ਸਪਲਾਈ ਮਹਿਕਮਾ ਸੁੱਤਾ ਪਿਆ? ਕਿ ਤੁਹਾਡਾ ਫੂਡ ਐਂਡ ਸਪਲਾਈ ਮਹਿਕਮਾ ਸਿਰਫ ਮੋਟੀ ਇਨਕਮ, ਮੋਟੀਆਂ ਕਮਾਈਆਂ ਕਰਨ ਵਾਸਤੇ ਰੱਖਿਆ ਹੋਇਆ? ਜੋ ਦਸ ਦਸ ਹਜ਼ਾਰ ਤੇ ਜਿਹੜੀਆਂ ਨੌਕਰੀਆਂ ਕਰ ਰਹੀਆਂ, ਪੰਜ ਪੰਜ ਹਜ਼ਾਰ ਤੇ ਹੈਲਪਰਾਂ ਨੌਕਰੀਆਂ ਕਰ ਰਹੀਆਂ, ਉਹਨਾਂ ਤੋਂ ਤੁਸੀਂ ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਵਾਲਿਆਂ ਦੇ ਮੁਕਾਬਲੇ ਕੰਮ ਕਰਵਾ ਰਹੇ ਹੈਗੇ ਹੋ ਤੇ ਛੇ ਛੇ ਮਹੀਨੇ ਉਸ ਤੋਂ ਬਾਅਦ ਫਿਰ ਆਪਣੇ ਹਿੱਸੇ ਦੇ ਜਾਂ ਕੇਂਦਰ ਦੇ ਹਿੱਸੇ ਦੇ ਪੈਸੇ ਖਾ ਕੇ ਉਸ ਤੋਂ ਬਾਅਦ ਤੁਸੀਂ ਉਹ ਖਾਤਿਆਂ ਦੇ ਵਿੱਚ ਨਹੀਂ ਪਾਉਂਦੇ ਛੇ ਛੇ ਮਹੀਨੇ ਤਾਂ ਉਹਨਾਂ ਨੂੰ ਉਸ ਵਾਸਤੇ ਧਰਨੇ ਪ੍ਰਦਰਸ਼ਨ ਲਾਉਣੇ ਪੈਂਦੇ ਆ। ਤੇ ਜੇਕਰ ਉਹ ਧਰਨੇ ਪ੍ਰਦਰਸ਼ਨ ਕਰਨਗੇ, ਜੇਕਰ ਉਹ ਪਿੰਡਾਂ ਦੇ ਵਿੱਚ ਜਾ ਕੇ ਇਸ ਤਰੀਕੇ ਪਰਾਲੀ ਬੁਝਾਉਣਗੇ ਤਾਂ ਬੱਚੇ ਕਿਹੜੇ ਟਾਈਮ ਪੜ੍ਹਾਉਣਗੇ? ਹੈਰਾਨ ਹੁੰਦੇ ਆ ਕਿ ਆਖਰਕਾਰ ਜੇਕਰ ਕਿਸਾਨ ਪਰਾਲੀ ਨੂੰ ਅੱਗ ਲਾ ਰਹੇ ਆ ਤਾਂ ਕੀ ਆਂਗਣਵਾੜੀ ਵਰਕਰਾਂ ਦਾ ਕਸੂਰ ਹੈ? ਤੁਹਾਡਾ ਪੁਲਿਸੀਆ ਵਿਭਾਗ ਕਿੱਥੇ ਪਿਆ ਕਿ ਹੁਣ ਉਹਨਾਂ ਨੂੰ ਤਾਕਤਾਂ ਫੜਾਓਗੇ? ਜੇਕਰ ਕੱਲ ਨੂੰ ਕੋਈ ਕਿਸਾਨ ਆਂਗਣਵਾੜੀ ਵਰਕਰ ਨੂੰ ਜਾਂ ਹੈਲਪਰ ਨੂੰ ਘੇਰ ਲੈਂਦੇ, ਸੁਪਰਵਾਈਜ਼ਰ ਨੂੰ ਘੇਰ ਲੈਂਦੇ ਆ, ਉੱਥੇ ਬੰਧਕ ਬਣਾ ਲੈਂਦੇ ਆ, ਤਾਂ ਕੀ ਸਰਕਾਰ ਉਸ ਦੀ ਜ਼ਿੰਮੇਵਾਰੀ ਲਊਗੀ? ਜੇਕਰ ਕੁਝ ਹੈਪਨਿੰਗ ਹੋ ਜਾਂਦੀ ਹੈ ਉਸ ਔਰਤ ਦੇ ਨਾਲ, ਕਿਉਂਕਿ ਛੋਟੀਆਂ-ਛੋਟੀਆਂ ਕੁੜੀਆਂ ਵੀ, ਛੋਟੀ-ਛੋਟੀ ਉਮਰ ਦੀਆਂ ਕੁੜੀਆਂ ਵੀ ਆਂਗਣਵਾੜੀ ਵਰਕਰਾਂ, ਹੈਲਪਰਾਂ ਲੱਗੀਆਂ ਹੋਈਆਂ, ਤਾਂ ਫਿਰ ਕੀ ਪੰਜਾਬ ਸਰਕਾਰ ਉੱਥੇ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਵਾਊਗੀ? ਉਹਨਾਂ ਦੇ ਨਾਲ ਗਾਰਡ ਭੇਜੂਗੀ ਉੱਥੇ ਕਿ ਜਾ ਕੇ ਤੁਸੀਂ ਆ ਗਾਰਡ ਲੈ ਕੇ ਜਾਓ ਤੇ ਜਾ ਕੇ ਕਿਸਾਨਾਂ ਨੂੰ ਰੋਕੋ? ਕੈਸੇ ਕੈਸੇ ਅਫਸਰ ਫੈਸਲੇ ਦਫ਼ਤਰਾਂ ਦੇ ਵਿੱਚ ਬੈਠ ਕੇ ਐਸਡੀਐਮ ਵਰਗੇ ਕਰ ਰਹੇ ਹੈਗੇ ਆ। ਸ਼ਰਮਨਾਕ ਪੰਜਾਬ ਸਰਕਾਰ ਦੇ ਕਾਰੇ ਹੈ। ਇੱਕ ਪਾਸੇ ਤਾਂ ਵੱਡੀਆਂ ਵੱਡੀਆਂ ਸਿੱਖਿਆ ਨੀਤੀਆਂ ਦੀ ਗੱਲ ਕਰਦੇ, ਦੂਸਰੇ ਪਾਸੇ ਆਂਗਣਵਾੜੀ ਜਿਨ੍ਹਾਂ ਨੇ ਬੱਚਿਆਂ ਦੀ ਬੁਨਿਆਦ ਰੱਖਣੀ ਹੈ, ਉਹਨਾਂ ਨੂੰ ਬੰਦ ਕਰਨ ਤੇ ਤੁਲੇ ਹੋਏ ਆ। ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।